ਔਰ ਫਾਈਨੈਂਸ਼ੀਅਲ ਜਿਹੜਾ ਗੇਨ ਹੈ, ਉਸ ਲਾਲਚ ਦੇ ਵਿੱਚ ਆ ਕੇ ਸਾਰਾ ਇਹ ਕੰਮ ਕੀਤਾ ਗਿਆ।
ਸਰ, ਜਿਹੜੀ ਆਂਗਣਵਾੜੀ ਵਰਕਰ ਤੁਸੀਂ ਦੱਸ ਰਹੇ ਜਿਨ੍ਹਾਂ ਦੇ ਨਾਲ ਇਹਨਾਂ ਦਾ ਟਾਈ, ਉਹ ਕਿਸ ਤਰ੍ਹਾਂ ਸੀ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਸੀ ਤੇ ਕਿਸ ਤਰ੍ਹਾਂ ਉਹਦੇ ਨਾਲ ਟਾਈ ਅਪ ਹੋਇਆ ਇਹਨਾਂ ਦਾ?
ਦੇਖੋ, ਇਹ ਰਹਿਣ ਵਾਲੇ ਉਸੇ ਏਰੀਏ ਦੇ ਨਾਲ ਨਾਲ ਨੇ ਜਿਹੜੇ ਬਾਕੀ ਦੇ ਮੁੰਡੇ ਨੇ ਨਾ ਜੀ, ਕੋਈ ਬਿਜਲੀ ਦਾ ਕੰਮ ਕਰਦਾ ਹੈ ਤੇ ਛੇਹਰਟੇ ਏਰੀਏ 'ਚ ਕਾਫੀ ਇਹਨਾਂ ਦਾ, ਜੇ ਆਪਾਂ ਦੇਖੀਏ ਜਿਵੇਂ ਬਬਲੀ ਹੈ, ਉਹ ਗੁਰੂ ਅਮਰਦਾਸ ਕਾਲੋਨੀ ਨਾਰਾਇਣਗੜ੍ਹ ਛੇਹਰਟਾ ਦੇ ਵਿੱਚ ਰਹਿ ਰਹੀ ਹੈ, ਜਿਹਦਾ ਨਾਮ ਮੈਂ ਲੈ ਰਿਹਾ ਸੀਗਾ। ਤੇ ਜੋਬਨਪ੍ਰੀਤ ਜਿਹੜਾ ਮੁੰਡਾ, ਉਹ ਅਰਜਨ ਨਗਰ ਭੱਠੇ ਦੇ ਕੋਲ ਜਿਹੜਾ ਉਹਦਾ ਕੰਮ ਕਰਦਾ ਬਿਜਲੀ ਦਾ। ਸੋ ਇਹ ਉਸ ਏਰੀਏ ਦੇ ਵਿੱਚ ਇਹਨਾਂ ਦਾ ਆਪਸ 'ਚ ਕੰਟੈਕਟ ਹੋਇਆ ਔਰ ਇੱਕ ਦੂਜੇ ਨੂੰ ਜਾਣਦੇ ਸੀਗੇ। ਸੋ ਉਹਦੇ 'ਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੇ ਲਾਲਚ ਵਾਸਤੇ ਹੀ ਸਾਰਾ ਇਹ ਕੰਮ ਕੀਤਾ ਗਿਆ ਇਹਨਾਂ ਵੱਲੋਂ। ਬਟ ਇਹਦੇ 'ਚ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਇਹਨਾਂ ਨੇ ਅੱਗੇ ਕਿਹਨੂੰ ਕਿਹਨੂੰ ਦਿੱਤੇ ਪਹਿਲੀਆਂ ਕੰਸਾਈਨਮੈਂਟ ਤੋਂ, ਉਹਦੇ ਉੱਤੇ ਸਾਡੇ ਵਾਸਤੇ ਮੇਜਰ ਚੈਲੰਜ ਹੈ, ਉਦੋਂ ਆਪਾਂ ਉਸ ਤੇ ਜ਼ੋਰ ਪਾ ਰਹੇ ਹਾਂ।
ਕੋਈ ਦੱਸਿਆ ਕਿ ਅਮਾਉਂਟ ਕਿੱਥੋਂ ਆਈ ਜਿਹੜੀ ਪੈਸਾ ਵੀ ਰਿਕਵਰ ਕੀਤਾ ਉਹਨਾਂ ਨੇ?
ਪੈਸੇ ਤਾਂ ਇਹਨਾਂ ਨੂੰ ਜਿੱਦਾਂ ਵੇਚੀ ਜਿਹੜੀ ਡਰੱਗ ਮਨੀ ਹੈ, ਉਹਦੇ ਤੋਂ ਹੀ ਹੈਗੀ ਹੈ ਜੀ।
ਵੇਚਦੇ ਕਿੱਥੇ ਕਿੱਥੇ ਇਲਾਕਿਆਂ 'ਚ?
ਉਹੀ ਅਸੀਂ ਦੇਖ ਰਹੇ ਹਾਂ ਜੀ, ਕਾਫੀ ਇਹਨਾਂ ਨੇ ਜਗ੍ਹਾ ਦੱਸੀਆਂ, ਆਊਟਸਾਈਡ ਡਿਸਟ੍ਰਿਕਟ ਅੰਮ੍ਰਿਤਸਰ ਕਮਿਸ਼ਨਰੇਟ ਤੋਂ ਬਾਹਰ ਦੱਸੀਆਂ, ਬਟ ਉਹ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ। ਆਪਾਂ ਸਾਰਾ ਉਸ ਏਰੀਏ ਦੇ ਕੈਮਰੇ ਵਗੈਰਾ ਸਾਰਾ ਕੁਝ ਟੈਕਨੀਕਲੀ ਸਾਰਾ ਦੇਖ ਰਹੇ ਹਾਂ ਜੀ।
ਕਿੰਨਾ ਕੁ ਪੁਰਾਣਾ ਨੈਟਵਰਕ ਹੈ ਇਹਨਾਂ ਦਾ?
3 ਕੁ ਮਹੀਨੇ ਤੋਂ ਐਕਟਿਵ ਨੇ ਜੀ ਕਾਫੀ।
ਸਰ, ਬਬਲੀ ਦੀ ਕਿੰਨੀ ਕੁ ਇਨਵੋਲਵਮੈਂਟ ਹੈਗੀ ਹੈ?
ਦੇਖੋ, ਜਿਹਦੇ ਘਰ ਰੱਖੇ ਮਤਲਬ ਉਹਦੇ ਘਰ 'ਚ ਰੱਖੀ ਹੈ ਤੇ ਉੱਥੇ ਸੇਫ ਹਾਊਸ ਬਣਾਇਆ, ਉੱਥੇ ਲੋਕਾਂ ਨੂੰ ਸ਼ੱਕ ਹੀ ਨਹੀਂ ਪੈਂਦਾ ਵੀ ਲੇਡੀ ਦਾ ਘਰ ਹੈ, ਨਾਰਮਲ ਜਿਹਾ, ਉੱਥੇ ਕੋਈ ਚੀਜ਼ ਰੱਖ ਦਿਓ, ਕੋਈ ਪੁਲਿਸ ਸ਼ੱਕ ਹੀ ਨਹੀਂ ਕਰ ਸਕਦੀ।
ਉਹਨੂੰ ਪਤਾ ਸੀ ਇਹ ਕੰਮ ਕਰਦਾ?
ਹਾਂਜੀ ਹਾਂਜੀ, ਬਿਲਕੁਲ।
ਭੁੱਲਰ ਸਾਹਿਬ, ਜਿਹੜੀ ਚਾਚੀ ਭਤੀਜੀ ਪਹਿਲਾਂ ਫੜੀ ਸੀ ਕੋਈ ਤੋਂ, ਉਸੇ ਲਾਈਨ ਉਹਨਾਂ ਦੇ ਕੋਈ ਲਿੰਕ ਨਹੀਂ ਹੈਗੇ?
ਕਿਹੜੇ ਜੀ?
ਇੱਕ ਲੜਕੀ ਪਿੱਛੇ ਫੜੀ ਸੀ ਚਾਚੀ ਭਤੀਜੀ ਜਿਹੜੇ ਦੋ ਜਣੇ ਸਨ, ਉਹਨਾਂ ਦਾ ਕੋਈ ਲਿੰਕ ਨਹੀਂ?
ਹਾਂਜੀ।
ਕਿਉਂਕਿ ਉਹਨਾਂ ਦਾ ਕੰਮ ਇਹੋ ਹੀ ਸੀਗਾ।
ਨਹੀਂ, ਹੋਰ ਉਹ ਨਵਾਂ ਨਹੀਂ ਹੈ, ਸਾਰੇ 12 ਦੇ 12 ਬੰਦੇ ਆਪਾਂ ਫੜ ਲਏ ਹੈ। ਸਿਰਫ ਇਹਨਾਂ ਦੇ ਕੁਝ ਜਿਹੜੇ ਕਨੈਕਸ਼ਨਸ ਨੇ, ਉਹ ਮੈਂ ਤੁਹਾਨੂੰ ਦੱਸਿਆ ਸੀ, ਉੱਤੇ ਵਰਕ ਕਰਨਾ ਸਾਡੇ ਵਾਸਤੇ ਜ਼ਰੂਰੀ ਹੈ ਤੇ ਕਰ ਵੀ ਰਹੇ ਹਾਂ।
ਪਰ ਸਰ, ਇਸ ਤਰ੍ਹਾਂ ਆਂਗਣਵਾੜੀ ਵਰਕਰ ਇਸ ਤਰ੍ਹਾਂ ਗਵਰਨਮੈਂਟ ਇੰਪਲਾਈ ਹੈ ਇੱਕ ਤਰ੍ਹਾਂ ਦਾ, ਉਹਨਾਂ ਦੀ ਇਨਵੋਲਵਮੈਂਟ ਕਿੰਨੀ ਖਤਰਨਾਕ?
ਉਹ ਚੈੱਕ ਕਰ ਦਿੰਦੇ ਆਪਾਂ ਵੀ ਹੁਣ ਆਂਗਣਵਾੜੀ ਵਰਕਰ ਕਿਸ ਤਰ੍ਹਾਂ ਦਾ ਉਹਦਾ ਉੱਥੇ ਬਿਹੇਵੀਅਰ। ਅਸੀਂ ਅਜੇ ਉੱਧਰ ਗਏ ਨਹੀਂ ਆਫੀਸ਼ੀਅਲੀ, ਕਿਉਂਕਿ ਅਸੀਂ ਮੇਨਲੀ ਇਹਨੂੰ ਨੈਟਵਰਕ ਨੂੰ ਹੀ ਤੋੜਨ ਦੇ ਵਿੱਚ ਲੱਗੇ ਹੋਏ ਸੀ। ਸੋ ਮੈਂ ਆਪਣੀ ਟੀਮ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਡੀਜੀ ਸਾਹਿਬ ਨੇ ਵੀ ਇਹਨੂੰ ਟਵੀਟ ਕੀਤਾ ਹੁਣੀ, ਤਾਂ ਮਤਲਬ it is a good catch in the new year। ਔਰ ਇਹਦੇ ਨਾਲ ਮੇਨ ਗੱਲ ਹੈ ਕਿ ਸਾਡਾ ਵੈਪਨ ਐਂਡ ਨਾਰਕੋਟਿਕ ਦੋਨਾਂ ਦਾ ਜਿਹੜਾ ਕਨੈਕਸ਼ਨ ਹੈ ਔਰ ਨੈਟਵਰਕ ਉਹ ਸਮੈਸ਼ ਹੁੰਦਾ, ਉਹਦੇ ਨਾਲ ਡੈਫੀਨਿਟਲੀ ਰਾਹਤ ਆਉਂਦੀ ਹੈ।
ਕੋਈ ਟੈਰਰ ਐਂਗਲ ਵੀ ਹੈ ਜੀ?
ਨਹੀਂ, ਟੈਰਰ ਐਂਗਲ ਨਹੀਂ ਹੈ ਬਿਲਕੁਲ ਜੀ।
3 ਮਹੀਨੇ 'ਚ ਸਰ ਕਿੰਨੀਆਂ ਕੁ ਕੰਸਾਈਨਮੈਂਟ ਇਹਨਾਂ ਨੇ ਡਿਲੀਵਰ ਕਰ ਚੁੱਕੇ ਜੀ?
ਦੇਖੋ, ਹੁਣ ਕਹਿਣਾ ਅਜੇ ਇੰਟਰੋਗੇਸ਼ਨ ਤੇ ਡਿਪੈਂਡ ਕਰਦਾ, ਗੱਲਾਂ ਕੋਰੈਬੋਰੇਟ ਕਰਨੀਆਂ ਬਹੁਤ, ਸਾਡਾ ਕੁਝ ਥੋੜਾ ਟਾਈਮ ਵੀ ਵੇਸਟ ਹੋ ਗਿਆ ਵੀ ਪਾਰਟੀ ਇੱਥੋਂ ਗਈ, ਉੱਥੇ J&K ਤੋਂ ਫੜ ਕੇ ਫੁੜ ਕੇ ਲਿਆਈ, ਉਹਦੇ ਚ ਇੰਟਰੋਗੇਸ਼ਨ ਨੂੰ ਅਸੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹਦੇ ਤੇ ਫੋਕਸ ਹੁਣ ਕਰਨਾ ਹੈ।
ਵੈਪਨ ਸਰ ਇਹਨਾਂ ਨੇ ਮੰਗਵਾਏ ਸੀ ਜਾਂ ਉਹਨਾਂ ਨੇ ਭੇਜਤੇ ਜਾਂ ਇਹਨਾਂ ਨੂੰ?
ਉਹ ਯਾਰ ਇਹਨਾਂ ਨੂੰ ਮਤਲਬ ਅੱਗੇ ਵੀ ਇਹ ਇਹਨਾਂ ਦੇ ਧਿਆਨ 'ਚ ਹੀ ਸੀ ਸਾਰੀ ਗੱਲ, ਇਹਨਾਂ ਨੇ ਅੱਗੇ ਡਿਲੀਵਰੀ ਦੇਣੀ ਸੀ। ਜੇ ਆਪਾਂ ਵੈਪਨ ਦੇਖੀਏ, ਕਾਫੀ ਇਹ ਮਤਲਬ ਸਫਿਸਟੀਕੇਟਡ ਵੈਪਨ ਨੇ .30 ਬੋਰ ਦੇ ਜਿਹੜੇ, ਉਹਨਾਂ ਚੋਂ ਦੋ ਵੈਪਨ ਜਿਹੜੇ ਆ ਉਹ ਆਟੋਮੈਟਿਕ ਫਾਇਰ ਵੀ ਕਰ ਸਕਦੇ ਆ।
ਸਰ, ਪਹਿਲਾਂ ਵੀ ਪਰਚੇ ਹੈਗੇ ਇਹਨਾਂ ਦੇ?
ਨਹੀਂ, ਪਹਿਲਾਂ ਹੈ ਨਹੀਂ ਜੀ।